ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸਥਿਤ ਆਦੇਸ਼ ਯੂਨੀਵਰਸਿਟੀ ਦੇ ਸਾਹਮਣੇ ਇੱਕ ਰੈਸਟੋਰੈਂਟ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਘਟਨਾ ਦਾ ਪਤਾ ਚੱਲਦੇ ਹੀ ਬਠਿੰਡਾ ਤੋਂ ਇਲਾਵਾ ਰਾਮਪੁਰਾ ਫੂਲ, ਭੁੱਚੋ ਮੰਡੀ ਤੋਂ ਬਠਿੰਡਾ ਥਰਮਲ ਪਲਾਂਟ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਗਈਆਂ ਤੇ ਡੇਢ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਰੈਸਟੋਰੈਂਟ ਵਿੱਚ ਲੱਗੀ ਅੱਗ ਤੇ ਕਾਬੂ ਪਾਇਆ ਜਾ ਸਕਿਆ। ਅੱਗ ਲੱਗਣ ਤੋਂ ਬਾਅਦ ਰੈਸਟੋਰੈਂਟ 'ਚ ਪਿਆ ਇੱਕ ਸਿਲੰਡਰ ਫਟ ਗਿਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਰੈਸਟੋਰੈਂਟ ਦੀ ਅੱਗ ਦੇ ਨਾਲ-ਨਾਲ ਲੱਗਦੀਆਂ ਦੁਕਾਨਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਸੀ, ਪਰ ਸਮਾਂ ਰਹਿੰਦਿਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ।
ਮੇਰਾ ਨਾਮ Dev Singh, fireman, civil fire brigade Bathinda.
ਕੀ ਗੱਲ ਹੋ ਗਈ? ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਨੂੰ ਸਵੇਰ 7:50 ਤੇ ਕਾਲ ਆਈ ਕਿ ਆਦੇਸ਼ ਹਸਪਤਾਲ ਦੇ ਸਾਹਮਣੇ ਭੁੱਚੋ ਮੰਡੀ ਇੱਕ ਮਹਿਫਿਲਿਓ ਰੈਸਟੋਰੈਂਟ ਹੈ, ਉਹਦੇ ਵਿੱਚ ਅੱਗ ਲੱਗੀ ਹੈ। ਅਸੀਂ ਕਾਲ ਸੁਣਦੇ ਹੀ ਤੁਰੰਤ ਆਪਣਾ ਫਾਇਰ ਟੈਂਡਰ ਉੱਥੇ ਪਹੁੰਚਦਾ ਕੀਤਾ। ਜਦੋਂ ਅਸੀਂ ਜਾ ਕੇ ਦੇਖਿਆ, ਅੱਗ ਬਹੁਤ ਜ਼ਿਆਦਾ ਸੀ, ਜਿਹਦੇ ਵਿੱਚ LPG ਦੇ ਵੱਡੇ ਸਿਲੰਡਰ ਵੀ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਸਿਲੰਡਰ ਫਟ ਵੀ ਗਿਆ।
ਕਿੰਨੇ ਕੁ ਦੁਕਾਨਾਂ ਨੂੰ ਨੁਕਸਾਨ ਹੋਇਆ?
ਬਾਕੀ ਨਾਲ ਲੱਗਦੀਆਂ ਦੁਕਾਨਾਂ ਸੀ, ਉਹਨਾਂ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਉਹਨਾਂ ਦੇ ਜਿਹੜੇ ਬਾਹਰ ਆਪਣੇ ਬੋਰਡ ਵਗੈਰਾ ਲੱਗੇ ਸੀ, ਉਹੀ ਜਲੇ ਹੈਗੇ। ਅਸੀਂ ਮੌਕੇ ਤੇ ਜਾ ਕੇ ਉਹਨਾਂ ਦੁਕਾਨਾਂ ਨੂੰ ਵੀ ਮਤਲਬ ਕੰਟਰੋਲ ਕਰ
ਟੋਟਲ ਕਿੰਨੀਆਂ ਦੁਕਾਨਾਂ ਤੇ ਅੱਗ ਲੱਗੀ ਹੈ?
ਇੱਕ ਦੁਕਾਨ ਹੀ ਸੀ ਮੇਨ ਤਾਂ, ਜਿਹੜੀਆਂ ਨਾਲ ਲੱਗਦੀਆਂ ਦੁਕਾਨਾਂ ਸੀ ਉਹਨਾਂ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ, ਕੋਈ ਜ਼ਿਆਦਾ ਨਹੀਂ ਹੋਇਆ।
ਤੇ ਜਿਹੜੀ ਮੇਨ ਦੁਕਾਨ ਆ, ਉਹਦਾ ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਕੁਝ ਨੁਕਸਾਨ ਹੋ ਗਿਆ?
ਉਹਦਾ ਲਗਭਗ ਰੈਸਟੋਰੈਂਟ ਦੇ ਵਿੱਚ ਉਹਨਾਂ ਦੇ ਫਰਨੀਚਰ ਵਗੈਰਾ ਸੀਗਾ, ਉਹ ਜਲ ਗਿਆ। ਕੋਈ ਹੋਰ ਸਮਾਨ ਸੀ ਉਹਨਾਂ ਦਾ ਵਿੱਚ, ਉਹ ਜਲ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦਾ ਅੰਦਾਜ਼ਾ ਤਾਂ ਮਾਲਕਾਂ ਦੇ ਮੁਤਾਬਕ ਹੀ ਦੱਸਿਆ ਜਾਊਗਾ ਕਿੰਨਾ ਕੁ ਨੁਕਸਾਨ ਉਹਨਾਂ ਦਾ।
ਅੱਗ ਕਿਵੇਂ ਲੱਗੀ, ਕੁਝ ਪਤਾ ਲੱਗਿਆ?
ਅੱਗ ਲੱਗਣ ਦਾ ਪਤਾ ਨਹੀਂ ਲੱਗਿਆ ਕੀ ਕਾਰਨ।
ਕਿਹਦੇ ਨਾਂ ਤੇ ਸੀ ਦੁਕਾਨ ਜਾਂ ਕੌਣ ਸੀਗੇ ਓਨਰ, ਕੋਈ ਪਤਾ?
ਉਹਨਾਂ ਦਾ ਨਾਮ ਸਾਡਾ ਐਡਰੈਸ ਨੋਟ ਕੀਤਾ ਹੋਇਆ ਜੀ, ਉਹਦੇ ਤੇ ਰੋਜ਼ਨਾਮੇ ਤੋਂ ਪਤਾ ਲੱਗਿਆ।
ਹੁਣ ਕੰਟਰੋਲ 'ਚ ਅੱਗ?
ਅੱਗ ਕੰਟਰੋਲ ਤੇ ਜੀ। ਬਾਕੀ ਨਾਲ
ਕਿੰਨੀਆਂ ਗੱਡੀਆਂ ਲੱਗ ਗਈਆਂ ਸੀ?
ਇੱਕ ਰਾਮਪੁਰੇ ਵੀ ਗੱਡੀ ਆ ਗਈ, ਉਹ ਸਾਡੇ ਤੋਂ ਬਾਅਦ ਆਈ ਆ। ਭੁੱਚੋ ਦੀ ਗੱਡੀ ਆਈ ਸੀ, ਇੱਕ ਥਰਮਲ ਦੀ ਆਈ ਸੀ।